ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਗੁਣ ਜੋਲਾ। ਅੱਜ ਮੈਂ ਆਈ ਹਾਂ ਕੈਫੇ 'ਚ, ਉਹ ਵੀ ਦਾ ਵੈਜ ਬੇਕਰਸ ਦਾ। ਵੈਜ ਬੇਕਰਸ ਸਾਰਾ ਸਮਾਨ ਵੈਜ ਆ, 100% ਪਿਓਰ ਵੈਜ ਆ। ਨਾਲ ਦੀ ਨਾਲ ਸਭ ਕੁਝ ਇੱਥੇ ਵੈਜ ਮਿਲਦਾ। ਜਲੰਧਰ ਰੋਡ ਤੇ ਜਿੱਥੇ ਪੁਲਿਸ ਦਾ ਨਾਕਾ ਲੱਗਦਾ, ਥੋੜਾ ਜਿਹਾ ਗਾਂਹ ਆ। ਨਾਲ ਦੀ ਨਾਲ ਇੱਥੇ ਮੈਕਰੋਨੀ, ਪਾਸਤਾ ਨਾਲ ਕਾਫੀ ਐਕਸਪ੍ਰੈਸੋ ਬਹੁਤ ਟੇਸਟੀ ਫੂਡ ਆ, 100% ਟੇਸਟੀ ਫੂਡ, ਵਾਓ। ਨਾਲ ਦੀ ਨਾਲ ਤੁਸੀਂ ਵੀ ਇੱਥੇ ਆ ਸਕਦੇ ਆ, ਡੇਲੀ ਆਪਣੇ ਸੰਡੇ ਫੈਮਿਲੀ ਲਈ ਆ ਸਕਦੇ ਆ, ਇੱਥੇ ਵੀਕਐਂਡ ਮਨਾਓ। ਅਸੀਂ ਵੀ ਅੱਜ ਇੱਥੇ ਸੰਡੇ ਆ ਤਾਂ ਕਰਕੇ ਵੀਕਐਂਡ ਮਨਾਉਣ ਆਏ ਆ। ਔਸਮ, ਇੰਨਾ ਟੇਸਟੀ ਫੂਡ ਹੈ ਨਾ, ਜਲੰਧਰ ਰੋਡ ਤੇ ਆ ਬਸ। ਨਾ ਤੁਹਾਨੂੰ ਹੁਣ ਜਲੰਧਰ, ਫਗਵਾੜੇ, ਇੱਧਰ ਲਾਗੇ ਸ਼ਾਗੇ ਹੁਣ ਆਪਣੇ ਜੰਡਿਆਲਾ ਹੀ ਛਾ ਗਿਆ ਹੁਣ ਤਾਂ। ਜੰਡਿਆਲੇ 'ਚ ਇੰਨਾ ਵਧੀਆ ਫੂਡ ਮਿਲਣ ਲੱਗ ਗਿਆ ਆ, ਬਹੁਤ ਟੇਸਟੀ ਫੂਡ ਹੈ ਇੱਥੇ ਵਾਲਾ। ਮਤਲਬ ਕਿ ਸਾਰੇ ਜਿੱਦਾਂ ਕਿ ਜਲੰਧਰ, ਫਗਵਾੜਾ, ਸਾਰੀ ਚੀਜ਼ਾਂ ਨੂੰ ਉੱਥੇ ਫੇਲ ਕਰਤਾ ਹੈ ਇਹਨਾਂ ਨੇ ਤਾਂ। ਬਹੁਤ ਟੇਸਟੀ ਫੂਡ ਮਿਲਦਾ ਆ। ਮੈਂ ਤਾਂ ਪਾਪਾ ਨੂੰ ਕਿਹਾ ਸੀਗਾ ਕਿ ਪਹਿਲੀ ਵਾਰ ਹਲੇ ਮੈਂ ਆਈ ਆ, ਪਹਿਲੀ ਵਾਰ 'ਚ ਟੇਸਟੀ ਫੂਡ ਇੰਨਾ ਲੱਗਿਆ। ਤੁਸੀਂ ਵੀ ਫੈਮਿਲੀ ਨੂੰ ਲੈ ਕੇ ਆ ਸਕਦੇ, ਪੂਰੀ ਫੈਮਿਲੀ 'ਚ। ਇੱਕ ਵਾਰ ਪਹਿਲਾਂ ਤੁਸੀਂ ਇੱਥੇ ਚੈੱਕ ਕਰਕੇ ਆਓ ਕਿੱਦਾਂ ਦਾ ਆ, ਟੇਸਟ ਕਰਕੇ ਆਓ, ਫਿਰ ਬਾਅਦ 'ਚੋਂ ਪਹਿਲਾਂ ਤੁਸੀਂ ਲੈ ਆਓ ਟੇਸਟ ਕਰਕੇ, ਫਿਰ ਬਾਅਦ 'ਚੋਂ ਹੌਲੀ ਹੌਲੀ ਆਪਣੀ ਫੈਮਿਲੀ ਨੂੰ, ਫਰੈਂਡਸ ਨੂੰ ਦੱਸੋ, ਇਹਦੇ ਲਾਗੇ ਸ਼ਾਗੇ ਵਾਲੇ ਜਿਹੜੇ ਜਿਹੜੇ ਤੁਹਾਨੂੰ ਜਾਣਦੇ ਆ ਉਹਨਾਂ ਨੂੰ ਤੁਸੀਂ ਦੱਸੋ।
ਕੌਫੀ ਕਿੱਦਾਂ ਲੱਗੀ?
ਫੈਮਿਲੀ ਨੂੰ ਲੈ ਕੇ ਆਓ।
ਕੌਫੀ ਕਿੱਦਾਂ ਲੱਗੀ ਤੁਹਾਨੂੰ?
ਕੌਫੀ ਬਹੁਤ ਟੇਸਟੀ ਲੱਗੀ।
ਕਿਹੜੀ ਪੀਤੀ ਤੁਸੀਂ?
ਐਂਡ ਆ, ਸਾਰੀ ਚੀਜ਼ਾਂ ਐਂਡ ਆ ਮਤਲਬ।
ਕਿਹੜੀ ਕੌਫੀ ਪੀਤੀ ਤੁਸੀਂ?
ਮੈਂ ਪੀਤੀ ਕੋਲਡ ਕਾਫੀ।
ਓਕੇ।
ਪਾਪਾ ਨੇ ਕਿਹੜੀ ਪੀਤੀ?
ਮੇਰੇ ਪਾਪਾ ਨੇ ਤਾਂ ਐਕਸਪ੍ਰੈਸੋ ਕਾਫੀ।
ਹਾਟ ਵਾਲੀ।
ਹਾਟ ਵਾਲੀ।